ਪੰਜਾਬ ਅਤੇ ਦੇਸ਼ ਦੁਨੀਆ ਦੀਆਂ ਹੋਰ ਖਬਰਾਂ ਪੰਜਾਬੀ ਵਿੱਚ ਪੜਨ ਲਈ ਕਲਿੱਕ ਕਰੋ www.avbpanjab.in ਤੇ पंजाब में कांग्रेस का रेल रोको आंदोलन शुरू हो चुका है जगह जगह पर ट्रेन रोकी जा रही है मोगा में प्रदर्शन किया जा रहा है मोगा से कुछ दूरी पर अजीतवाल कस्बा है यहाँ पर रेलवे स्टेशन पर जो प्रदर्शन चल रहा है कांग्रेस का यहाँ पर ट्रैक रोका गया है कांग्रेस के जो नेता है वो यहाँ पर रेलवे ट्रैक पर बैठे हुए हैं हालांकि अत्यादन जो ट्रेन पीछे ही रोक दी गई है अभी तक यहाँ पर ट्रेन नहीं आई है लेकिन जो कांग्रेस के नेता है इनका प्रदर्शन यहाँ पर चल रहा है बात करेंगे बराट साहब ਆਪ ਦਾ ਪ੍ਰਦਰਸ਼ਨ ਅੱਜ ਕਿਸ ਮੰਗ ਕੋ ਲੈ ਕੇ ਆਇਆ ਕਿਉਂਕਿ ਪਹਿਲੇ ਆਪ ਸਿਰਫ ਕਿਸਾਨਾਂ ਦੀਆਂ ਮੰਗੋ ਕੋ ਲੈ ਕੇ ਜੋ ਪ੍ਰਦਰਸ਼ਨ ਚੱਲ ਰਿਹਾ ਸੀ ਅੱਜ ਦਾ ਜੋ ਪ੍ਰਦਰਸ਼ਨ ਸਾਡਾ ਆਇਆ ਅੱਜ ਦਾ ਪ੍ਰਦਰਸ਼ਨ ਇਹ ਕਿ ਬਸਸੀ ਕੀ ਉਹਨਾਂ ਦੀ ਕਾਲੀ ਦਲ ਦੀ ਆਪਣੇ ਬਾਦਲ ਸਰਕਾਰ ਦੀ ਆਰਬਟ ਬਸ ਉਹਨਾਂ ਨੇ ਪਰਸੋਂ ਬਸ ਮੇਂ ਸਵਾਰੀ ਨਹੀਂ ਚਲਾਈਆਂ ਦੋ ਕੁੜੀ ਚਲਾਈ ਇੱਕ ਲੰਡੇ ਕਨੀ ਕੁੜੀ ਸੀ ਬਸ ਖਾਲੀ ਸੀ ਉਹਦੇ ਵਿੱਚ ਕੋਈ ਸਵਾਰੀ ਨਹੀਂ ਸੀ ਆਪ ਦੇ ਕਾਰਵਾਈ ਕਰਕੇ ਉਹਨਾਂ ਨੇ ਗੰਦਮਾਦ ਕਰਕੇ ਇੱਕ ਕੁੜੀ ਬਚਾਰਾ ਨੂੰ ਬਹੁਤ ਧੱਕਾ ਕੀਤਾ ਦੋ ਹਮ ਮਾਮਾ ਦੀਆਂ ਨਾ ਤੇ ਫੇਰ ਜਾ ਕੇ ਉਹਨਾਂ ਨੂੰ ਗਿੱਲਾਂ ਕੋਲ ਜਾ ਕੇ ਤੱਕਾ ਦੇ ਕੇ ਬੱਸ ਤੋਂ ਛੱਡ ਦਿੱਤਾ ਉਹਨਾਂ ਤੱਕ ਬਾਰੀ ਖੋਲੀ ਡਰਾਈਵਰ ਨੇ ਕਿਉਂਕਿ ਚਾਬੀ ਬਾਰੀ ਡਰਾਈਵਰ ਕੋਲ ਹੁੰਦੀ ਹੈ। ਹੁਣ ਪੁਲਿਸ ਕਾ ਕਹਿਣਾ ਹੈ ਕਿ ਉਹਨਾਂ ਨੇ ਜੋ આરોપી ਚਾਰ ਲੋਕ ਹੈ ਉਹਨੇ ਗ੍ਰਿਫਤਾਰ ਕਰ ਲਿਆ ਹੈ। ਤਾਂ ਅਬ ਆਪ ਕੀ ਮੰਗ ਕਰ ਰਹੇ ਹੋ? આરોપી ਚਾਰ ਲੋਕ ਫੜੇ ਹੋੜ ਭੜੇ ਦੇ ਫਾਲੋ ਨੇ। ਪਹਿਲੀ ਗੱਲ ਤਾਂ ਅਸਲ ਬੰਦੇ ਨਹੀਂ ਫੜੇ ਜੀ ਉਹਨਾਂ ਨੇ। ਦੂਸਰੀ ਜੀ ਮੰਗ ਕਰਦੇ ਵੀ ਚਲੋ ਡਰਾਈਵਰ ਕਨੇਕਟਰ ਦੇ ਫਾਲੇ ਪਤਾ ਦੇਦਾ ਉਹਨਾਂ ਨੇ। ਪਰ ਜਿਹਦੇ ਜਿਹੜਾ ਮਾਲਕਾ ਬਸ ਦਾ ਬਸ ਦਾ ਮਾਲਕ ਹੈ ਸਰਬੀਰ ਸਿੰਘ ਬਾਦਲ ਹਰ ਸਿਮਤ ਬਾਦਲ ਉਹਨਾਂ ਦੇ ਖਿਲਾਫ ਕਾਰਵਾਈ ਕੀਤੀ ਜਿਵੇਂ ਦੂਜਿਆਂ ਜਿਵੇਂ ਦਿੱਲੀ ਬਰੇਬ ਕੇਸ ਹੋਇਆ ਸੀ ਬਸ ਦਾ ਤੇ ਉਹਨਾਂ ਨੇ ਬੱਸਾਂ ਬੰਦ ਕਰਤੀਆਂ ਜਿਹੜਾ ਮਾਲਕਸ਼ੋਹ ਦੇ ਖਿਲਾਫ ਪਾਚਾ ਦਾਜ ਕਰ ਦਿੱਤਾ ਤੇ ਟੈਕਸੀ ਦਾ ਕਾ ਪਾਚਾ ਛਾਰੀਆਂ ਟੈਕਸੀਆਂ ਬੰਦ ਕਰਦੇ ਦਿੱਲੀ ਚ ਤੇ ਇਹ ਪੰਜਾਬ ਹੋਰ ਚੀਜ਼ਾਂ ਕੋਈ ਉਹੀ ਹਿੰਦੁਸਤਾਨ ਦਾ ਹਿੱਸਾ ਪੰਜਾਬ ਵੀ देखा किस तरह कांग्रेस नेता प्रदर्शन कर रहे हैं विरोध कर रहे हैं कि बादल सरकार के खिलाफ जो डिप्टी सीएम सुखबीर सिंह बादल है उनके खिलाफ एफआईआर दर्ज हो जो मोगा बस कांड हुआ है इनका कहना है जब तक सुखबीर सिंह बादल के खिलाफ एफआईआर दर्ज नहीं होगी तब तक इनका प्रदर्शन ऐसे ही चलता रहेगा और परिवार के साथ यह लोग खड़े हैं और साथ ही कहा गया है कि न तो मृत बच्ची का पोस्टमार्टम होगा और न ही उसका तब तक अंतिम संस्कार होगा Android users Play Store ਵਿੱਚ ਅਤੇ Apple users App Store ਵਿੱਚ ਜਾ ਕੇ ABP Live type ਕਰੋ ABP ਦੇ ਆਈਕਨ ਨੂੰ ਸਿਲੈਕਟ ਕਰੋ ਐਪ ਨੂੰ ਇੰਸਟਾਲ ਕਰੋ ਫਿਰ ਇਸ ਐਪ ਵਿੱਚੋਂ ABP News Punjabi, tarha, Punjabi jaano, pal pal News ਸਿਲੈਕਟ ਕਰੋ ਇਸ ਤਰ੍ਹਾਂ ਪੰਜਾਬੀ ਵਿੱਚ ਜਾਣੋ ਪਲ-ਪਲ ਦੀਆਂ ਨਿਊਜ਼ ਅਪਡੇਟਸ ਤਾਂ ਹੁਣ ਚਲਦੇ ਫਿਰਦੇ ਕਿਤੇ ਵੀ ਕੋਈ ਵੀ ਖਬਰ ਜਾਣਣੀ ਹੋਵੇ ਤਾਂ ਡਾਊਨਲੋਡ ਕਰੋ ABP Live ਐਪ ਅਤੇ ਸਿਲੈਕਟ ਕਰੋ ABP News Punjabi